ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ ਦੇਸ਼ ਦੇ ਦਲਤਾਂ ਦਾ ਬਹੁਤ ਵੱਡਾ ਪਾਨ ਕੀਤਾ ਹੈਗਾ ਦੇਸ਼ ਦੇ ਦਲਤ ਭਾਈਚਾਰੇ ਦੇ ਅੰਦਰ ਬਹੁਤ ਵੱਡੀ ਨਿਰਾਸ਼ਾ ਪਾਈ ਜਾ ਰਹੀ ਹੈ ਕਿ ਅਮਿਤ ਸ਼ਾਹ ਜੀ ਨੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਬੋਲਦਿਆਂ ਬਾਬਾ ਸਾਹੋ ਭੀਮrao ਬੇੜਕਰ ਜੀ ਦਾ ਮਜ਼ਾਕ ਉਡਾਇਆ ਮੈਂ ਸਮਝਦਾ ਪੂਰੇ ਦਲਤ ਭਾਈਚਾਰੇ ਦਾ ਮਜ਼ਾਕ ਉਡਾਇਆ ਇਹ ਸਾਡੇ ਸਮਾਜ ਦਾ અપਮਾਨ ਆ ਸਾਡੇ ਸਮਾਜ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਦੇਸ਼ ਦੇ ਰੋਮ ਨੇ ਸਸਾਬਾਨੇ ਕੀਤੀ ਆ ਭਾਰਤੀ ਜਨਤਾ ਪਾਰਟੀ ਨੇ ਕੀਤੀ ਆ ਕਿਉਂਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਸੰਵਧਾਨ ਨੂੰ ਨਫ਼ਰਤ ਕਰਦੀ ਆ ਬਾਬਾ ਸਾਹੂ ਭੀਮrao ਅੰਬੇਡਕਰ ਜੀ ਨੂੰ ਨਫ਼ਰਤ ਕਰਦੀ ਆ ਇਹੀ ਕਾਰਨਾਂ ਜਿਹੜਾ ਗੱਲ ਉਹਨਾਂ ਦਿਲ ਦੇ ਅੰਦਰ ਸੀ ਉਹੀ ਜ਼ਬਾਨ ਤੇ ਆਈ ਆ ਉਹੀ ਗੱਲ ਜ਼ਬਾਨ ਤੇ ਆਈ ਆ ਔਰ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਅਮਿਤ ਸ਼ਾਹ ਜੀ ਨੇ ਸੰਵਧਾਨ ਦੀ ਬਹਿਸ ਤੇ ਬੋਲਦਿਆਂ ਬਹੁਤ ਮੰਦੇ ਸ਼ਬਦਾਂ ਦਾ ਪ੍ਰਯੋਗ ਜਿਹੜਾ ਕੀਤਾਗਾ ਸੋ ਮੈਂ ਸਮਝਦਾ ਅਮਿਤ ਸ਼ਾਹ ਜੀ ਨੂੰ ਪੂਰੇ ਦੇਸ਼ ਦੇ ਦਲਤਾਂ ਤੋਂ ਮਾਫੀ ਮੰਗਣੀ ਚਾਹੀਦੀ ਆ ਦਲਤ ਸਮਾਜ ਤੋਂ ਮਾਫੀ ਮੰਗਣੀ ਚਾਹੀਦੀ ਆ ਔਰ ਇਹ ਸਾਰੀਆਂ ਗੱਲਾਂ ਦਰਸਾਉਂਦੀਆਂ ਨੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਆ ਕਿਉਂਕਿ ਭਾਰਤੀ ਜਨਤਾ ਪਾਰਟੀ ਬਾਬਾ ਸਾਹੋ ਭੀਮrao ਅੰਬੇਡਕਰ ਜੀ ਦੀ ਸੋਚ ਤੋਂ ਡਰਦੀ ਆ ਜੋ ਆਦਰਸ਼ ਸਾਨੂੰ ਬਾਬਾ ਸਾਹੋ ਭੀਮrao ਅੰਬੇਡਕਰ ਜੀ ਦਿਖਾਏ ਨੇ ਕਿ ਦੇਸ਼ ਨੂੰ ਕਿਵੇਂ ਬਿਲਡ ਕਰਨਾਗਾ ਨੇਸ਼ਨ ਨੂੰ ਕਿਵੇਂ ਬਿਲਡ ਕਰਨਾਗਾ ਤੁਹਾਨੂੰ ਰੋਕਣ ਦੇ ਲਈ ਭਾਰਤੀ ਜਨਤਾ ਪਾਰਟੀ ਲਗਾਤਾਰ ਲੱਗੀ ਹੋਈ ਆ ਸੋ ਮੈਂ ਸਮਝਦਾਗਾ ਪੂਰੇ ਦਲਿਤ ਸਮਾਜ ਤੋਂ ਭਾਰਤੀ ਜਨਤਾ ਪਾਰਟੀ ਨੂੰ ਹਮੇਸ਼ਾ ਜੀ ਨੂੰ ਤੁਰੰਤ ਮਾਫੀ ਮੰਗਣੀ ਚਾਹੀਦੀ ਆ ਤਾਂ ਜਾ ਕੇ ਐਸਾ ਮੈਂ ਦਾ ਸਾਡੇ ਸਮਾਜ ਦੇ ਦਲਿਤ ਲੋਕਾਂ ਦਾ ਗੁੱਸਾ ਠੱਡਾ ਹੋਊਗਾ ਅੱਜ ਪੂਰੇ ਦੇਸ਼ ਦੇ ਦਲਿਤ ਸਮਾਜ ਸਾਡਾ ਪੂਰਾ ਸਮਾਜ ਜਿਹੜਾ ਉਹ ਪੂਰੇ ਗੁੱਸੇ ਦੇ ਅੰਦਰ ਆ ਸੋ ਮੈਂ ਸਮਾਂ ਤੁਰੰਤ ਜਿਹੜੀ ਆ ਅਮਿਤ ਸ਼ਾਹ ਜੀ ਨੂੰ ਮਾਫੀ ਮੰਗਣੀ ਚਾਹੀਦੀ